ਕਿਸ ਟਾਈਮ ਤਾਂ ਉਮੀਦ ਹੀ ਜਿੱਦਾਂ ਦੇ ਕੰਮ ਕਰਦਾ ਸੀ ਨਾ ਤੋੜ ਭੰਨ ਵਾਲੇ, ਵੀ ਕਦੀ ਕਦੀ ਉਮੀਦ ਹੀ ਟੁੱਟ ਜਾਂਦੀ ਸੀ ਵੀ ਅਸੀਂ ਕਿਹਦੇ ਸਹਾਰੇ ਜੀਣਾ, ਇਹਨੇ ਤਾਂ ਸਾਨੂੰ ਦੇਖਣਾ ਵੀ ਇਹਨੂੰ ਕੀ ਕਰਾਂਗੇ ਅਸੀਂ, ਇਹੀ ਸੋਚਦੇ ਰਹਿੰਦੇ ਸੀ ਵੀ ਜੇ ਇਹ ਬਹੁਤ ਸਮਝਾਉਣਾ ਇਹਨੇ ਉਸ ਟਾਈਮ ਮੰਨ ਵੀ ਲੈਣੀ ਜੇ ਮੈਂ ਗੱਲ, ਮੇਰੀ ਗੱਲ ਇਹ ਸੁਣ ਵੀ ਲੈਂਦਾ ਹੁੰਦਾ ਸੀਗਾ। ਪਤਾ ਨੀ ਨਸ਼ਾ ਇੱਦਾਂ ਦੀ ਚੀਜ਼ ਹੈ ਕਿ ਸਮਝ ਨਹੀਂ ਆਉਂਦੀ, ਥੋੜ੍ਹੀ ਦੇਰ ਬਾਅਦ ਫੇਰ ਇਹਨੇ ਬਦਲ ਜਾਣਾ। ਮੈਂ ਕਹਿਣਾ ਤੂੰ ਰਾਤ ਨੂੰ ਹੋਰ ਹੁੰਦਾ, ਤੂੰ ਦਿਨ ਨੂੰ ਹੋਰ ਹੋ ਜਾਂਦਾ। ਨਹੀਂ ਮੈਂ ਨਹੀਂ ਕਰੂੰਗਾ, ਨਹੀਂ ਹਾਂ ਮੈਂ ਠੀਕ ਆ, ਮੈਂ ਨਹੀਂ ਸਮਝੂੰਗਾ ਇਸ ਗੱਲ ਨੂੰ।
ਜਦੋਂ ਕਰ ਲੈਣਾ ਭੈਣੇ ਨਸ਼ਾ, ਉਦੋਂ ਬੰਦਾ ਠੰਡਾ ਜਿਹਾ ਹੋ ਜਾਂਦਾ।
ਜੀ।
ਹਾਂ, ਮੰਨ ਲੈਂਦਾ।
ਉਦੋਂ ਬੰਦਾ ਫਿਰ ਇਹੀ ਕਹਿੰਦਾ ਕਿ ਨਹੀਂ ਮੈਂ ਨਹੀਂ।
ਹੂੰ।
ਅਤੇ ਮੈਂ ਉਮੀਦ ਜਿਹੀ ਟੁੱਟ ਗਈ ਸੀ, ਸਾਡੀ ਉਮੀਦ ਟੁੱਟ ਗਈ ਸੀਗੀ।
ਜੀ।
ਪਰ ਫਿਰ ਵੀ ਕਹੀਦਾ ਨਾ ਕਿਤੇ ਕਿਤੇ ਪਰਮਾਤਮਾ ਦੇ ਅੱਗੇ ਕੀਤੀ ਹੋਈ ਅਰਦਾਸ ਸਵੀਕਾਰਨ ਪਰਮਾਤਮਾ ਕਰਦੇ ਹੀ ਆ।
ਹੂੰ। ਬਿਲਕੁਲ, ਬਿਲਕੁਲ।
ਹਾਂਜੀ, ਜੇ ਉਹਨੇ ਨਹੀਂ ਬਾਂਹ ਫੜਨੀ ਤਾਂ ਫਿਰ ਹੋਰ ਕਿਹਨੇ ਫੜਨੀ ਹੈ?
ਹੂੰ।
ਉਹੀ ਆ, ਇਸ ਟਾਈਮ ਜਦੋਂ ਦੁਖੀ ਹੋਇਆ ਬੰਦਾ, ਜਦੋਂ ਕੋਈ ਸਹਾਰਾ ਨਹੀਂ ਹੁੰਦਾ, ਫਿਰ ਸਾਰਾ ਦਿਨ ਉਹੀ ਸਹਾਰਾ ਹੁੰਦਾ ਆ ਪਰਮਾਤਮਾ
ਹੂੰ।
ਇੱਕ ਭੈਣੇ ਜਿਹੜਾ ਸਾਡਾ ਤਾਇਆ ਬਾਹਰ ਹੈ ਨਾ,
ਹੀ।
ਹੂੰ।
ਉਸ ਬੰਦੇ ਨੇ ਬਹੁਤ ਇਹ ਤੋਂ ਲੈ ਕੇ ਜਿਹੜਾ ਤੱਕ ਸਾਥ ਬਹੁਤ ਦਿੱਤਾ ਉਸ ਬੰਦੇ ਨੇ ਸ਼ੁਰੂ ਤੋਂ।
ਹਾਂ।
ਹੂੰ।
ਅਤੇ ਉਸ ਡਰ ਵੀ ਮੈਨੂੰ ਘਰ 'ਚ ਉਸ ਬੰਦੇ ਦਾ ਹੀ ਆ ਅੱਜ ਦੇ ਦਿਨ ਵੀ, ਚਾਹੇ ਅੱਜ ਦੇ ਦਿਨ ਸਾਡੇ 'ਚ ਮਿਸਅੰਡਰਸਟੈਂਡਿੰਗ ਹੋਈਆਂ ਨਹੀਂ ਗੱਲਾਂ।
ਉਹਨਾਂ ਨੇ ਹੀ ਚਾਹੇ ਜਿੱਦਾਂ ਮਰਜ਼ੀ ਕਰਕੇ ਆ, ਜੋ ਪੈਸਾ ਖਰਾਬ ਕੀਤਾ ਹੋਇਆ ਜਾਂ ਹੋਇਆ ਕੁਛ ਵੀ ਹੋਇਆ, ਉਸ ਬੰਦੇ ਨੇ ਫਿਰ ਵੀ ਹੌਸਲੇ ਨਾਲ ਇਹੀ ਕਿਹਾ ਵੀ ਚੱਲ ਇਹ ਠੀਕ ਹੋਵੇ, ਜੋ ਵੀ ਆ ਆਪਾਂ ਏਸੀ ਕਰਕੇ ਉੱਥੇ ਕਰਾਇਆ ਸੀ, ਪਰ ਇਹਨੇ ਗਲਤ ਉਸ ਚੀਜ਼ ਨੂੰ ਸਮਝ ਲਿਆ।
ਕੋਈ ਚੱਕਰ ਨਹੀਂ, ਠੀਕ ਹੋ ਜਾਵੇ। ਉਹ ਬੰਦੇ ਨੇ ਉਹ ਭੈਣੇ ਆਪਣੇ
ਇਹ ਸਾਨੂੰ ਗਲਤ ਸਮਝਦਾ ਰਿਹਾ ਵੀ ਤੁਸੀਂ ਹੈ ਨਾ ਲੋਕਾਂ ਮਗਰ ਲੱਗ ਕੇ ਵੀ ਮੈਨੂੰ ਉੱਥੇ ਕਰਾਤਾ ਸੀਗਾ। ਉਹਨਾਂ ਨੇ ਜਾਂ ਅਸੀਂ ਤੇਰੇ ਕੋਈ ਵੈਰੀ ਨਹੀਂ, ਤੇਰੇ ਦੁਸ਼ਮਣ ਨਹੀਂ, ਤੈਨੂੰ ਠੀਕ ਕਰਨ ਵਾਸਤੇ ਤੈਨੂੰ ਉੱਥੇ ਕੀਤਾ ਸੀ ਵੀ ਗਾਂਹ ਕੱਲ੍ਹ ਤੇਰੀ ਕਿੰਨੀ ਲਾਈਫ ਪਈ, ਹਜੇ ਤੇਰੀ ਲਾਈਫ ਹੀ ਕੁਛ ਨਹੀਂ ਹੈਗੀ, ਇਸ ਲਈ ਵੀ ਠੀਕ ਕਰਨ ਪਿੱਛੇ।
ਹੂੰ।
ਪਰ ਜਿਹੜੀ ਮੱਤ 'ਤੇ ਹਜੇ ਪਰਦਾ ਸੀਗਾ, ਉਹ ਨਹੀਂ ਸਮਝਦਾ ਸੀਗਾ ਉਸ ਟਾਈਮ।
ਹੂੰ।